ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬਣਾਉਣ ਦਾ ਪਹਿਲਾਂ ਵਿਚਾਰ ਤਾਂ ਨਹੀਂ ਸੀ, ਪਰ ਰਹਿ ਨਹੀਂ ਹੋਇਆ। ਸਰਬਜੀਤ ਅਮਲੋਹ, ਜਿਹਨੇ ਅੱਜ ਇੱਕ ਟੀਵੀ ਚੈਨਲ ਤੇ ਇੰਟਰਵਿਊ ਦਿੱਤੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਖਿਲਾਫ। ਵੈਸੇ ਵੀ ਉਹ ਸਰਦਾਰ ਮਾਨ ਸਾਹਿਬ ਦੇ ਖਿਲਾਫ ਬਹੁਤ ਜ਼ਹਿਰ ਉਗਲਦਾ ਵਾ। ਅਖੇ ਜਦੋਂ ਮਾਨ ਸਾਹਿਬ ਹੁਣੀ ਜੇਲ੍ਹ ਵਿੱਚ ਇਲੈਕਸ਼ਨ ਲੜ ਕੇ 89 ਵਿੱਚ ਜਿੱਤੇ, ਉਹਨਾਂ ਦਾ ਰਾਜੀਵ ਗਾਂਧੀ ਨਾਲ ਸਮਝੌਤਾ ਹੋਇਆ ਸੀ ਕਿ ਬਿਮਲ ਕੌਰ ਖਾਲਸਾ ਨੂੰ ਤੂੰ ਪਾਰਲੀਮੈਂਟ ਨਹੀਂ ਜਾਣ ਦੇਣਾ, ਰਾਹ ਵਿੱਚ ਹੀ ਕਿਸੇ ਚੀਜ਼ ਦਾ ਪੰਗਾ ਪਾ ਕੇ ਬਹਿ ਜਾਣਾ। ਸਰਬਜੀਤ ਨੂੰ ਅਸੀਂ ਜ਼ਿਆਦਾ ਕੀ ਕਹਿਣਾ, ਸਰਬਜੀਤ ਦੇ ਪਰਿਵਾਰ ਦੇ ਨਾਲ ਹੀ ਤੂੰ ਪਹਿਲਾਂ ਇਨਸਾਫ ਕਰ ਲਾ। ਸਰਦਾਰ ਮਾਨ ਸਾਹਿਬ ਤੇ ਉਂਗਲ ਚੱਕਣ ਤੋਂ ਪਹਿਲਾਂ ਤੂੰ ਆਪਣੇ ਭੈਣ ਭਰਾਵਾਂ ਨੂੰ ਇਨਸਾਫ ਦੇ ਲੈਂਦਾ। ਨਾਲੇ ਜਿਹੜਾ ਸ੍ਰੀ ਸਾਹਿਬ ਦਾ ਮਸਲਾ ਸੀ, ਮਾਨ ਸਾਹਿਬ ਦਾ ਇਕੱਲਿਆਂ ਦਾ ਨਹੀਂ ਸੀਗਾ, ਪੂਰੀ ਸਿੱਖ ਕੌਮ ਦਾ ਮਸਲਾ ਵਾ। ਪਹਿਲੇ ਐਮਪੀ ਪਾਰਲੀਮੈਂਟ ਵਿੱਚ ਸ੍ਰੀ ਸਾਹਿਬ ਲੈ ਕੇ ਜਾਂਦੇ ਵੀ ਰਹੇ ਸੀ। ਜੇ ਤੇਰੇ ਵਰਗੇ ਦੇ ਵੱਸ ਹੁੰਦਾ, ਤੂੰ ਤਾਂ ਆਪਣਾ ਸ੍ਰੀ ਸਾਹਿਬ ਗਲ ਵਾਲਾ ਵੀ ਲਾਹ ਕੇ ਚੱਲ ਜਾਣਾ ਸੀ ਸਰਬਜੀਤ। ਵੀਡੀਓ ਸ਼ੇਅਰ ਕਰ ਦਿਓ, ਸਰਬਜੀਤ ਤੱਕ ਪਹੁੰਚਾ ਦਿਓ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਕੌਮ ਦਾ ਹੀਰਾ ਵਾ, ਜਰਨੈਲ ਵਾ, ਜਿਹਤੇ ਸਾਨੂੰ ਮਾਣ ਵਾ, ਜਿਹੜਾ ਪੰਜਾਬ ਦੀ ਧਰਤੀ ਤੇ ਬਹਿ ਕੇ ਖਾਲਿਸਤਾਨ ਦੀ ਗੱਲ ਕਰਦਾ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ। ਅਸੀਂ ਪਿਛਲੇ 15 ਸਾਲ ਤੋਂ ਇਸ ਪਾਰਟੀ ਦੇ ਵਰਕਰ ਵਾਂ, ਮਾਨ ਸਾਹਿਬ ਦੇ ਖਿਲਾਫ ਕਦੀ ਬਚਨ ਨਹੀਂ ਸੁਣ ਸਕਦੇ। ਮੌਂਟਰੀਅਲ ਦੀ ਧਰਤੀ ਤੇ ਰਹਿੰਦੇ ਆਂ। ਨਹੀਂ ਸਰਬਜੀਤ, ਫੋਨ ਕਰਕੇ ਗੱਲ ਕਰ ਲਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।